Hello friends, ਕਿਵੇਂ ਹੋ ਜੀ? I hope ਆਪ ਸਭ ਵਧੀਆ ਹੋਵੋਗੇ। ਤੇ ਆਪਾਂ ਹੋ ਚੁੱਕੇ ਹਾਂ ਰੈਡੀ ਸ਼ੈਡੀ। ਹੁਣ ਆਪਾਂ ਚੱਲੇ ਹਾਂ ਮਾਰਕੀਟ, ਆਪਣੇ ਕੁਝ ਸਮਾਨ ਖਰੀਦਣਾ ਸੀ। ਆਪਾਂ ਇੱਕ ਚੀਜ਼ ਬਣਾਉਣੀ ਆ, ਉਹਦੇ ਖਾਤਰ ਆਪਾਂ ਸਮਾਨ ਖਰੀਦਣ ਚੱਲੇ ਹਾਂ। ਤੇ ਆਪਾਂ ਨੇ ਉਹਦੀ ਲਿਸਟ ਵੀ ਤਿਆਰ ਕਰ ਲਈ ਹੈ ਤੇ ਆਪਾਂ ਕੀ ਖਰੀਦ ਕੇ ਲੈ ਕੇ ਆਵਾਂਗੇ ਇਹ ਵੀ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਬਣਾਉਣਾ ਕੀ ਆ ਉਹ ਵੀ ਤੁਹਾਨੂੰ ਸਾਰੀ ਰੈਸਪੀ ਦਿਖਾਵਾਂਗੇ। ਤੇ ਆਪਾਂ ਰੈਡੀ ਹੋ ਚੁੱਕੇ ਹਾਂ। ਕਿਵੇਂ ਲੱਗ ਰਹੇ ਹਾਂ ਜੀ ਦੱਸੋ? ਮੈਨੂੰ ਸੂਟ ਦਾ ਕਲਰ ਬਹੁਤ ਜ਼ਿਆਦਾ ਡਾਰਕ ਲੱਗ ਰਿਹਾ ਹੈਗਾ, ਬਹੁਤ ਹੀ ਜ਼ਿਆਦਾ ਡਾਰਕ ਕਲਰ ਦਾ ਸੂਟ ਹੈ, ਤਾਂ ਹੀ ਮੈਂ ਘਰੇ ਪਾ ਲਿਆ ਹੁਣ, ਕਿਉਂਕਿ ਵਧੀਆ ਨਹੀਂ ਲੱਗਦੇ ਮੈਨੂੰ ਇੰਨੇ ਡਾਰਕ ਕਲਰ। ਤੇ ਵੀਡੀਓ ਨੂੰ ਐਂਡ ਤੱਕ ਸਾਰੇ ਜ਼ਰੂਰ ਦੇਖਿਓ ਜੀ ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ।
200 ਗ੍ਰਾਮ ਕਰ ਦਿਓ।
ਦੇਸੀ ਖੰਡ ਜੀ।
100 ਗ੍ਰਾਮ ਕਰ ਦਿਓ।
100 ਗ੍ਰਾਮ ਬਹੁਤ ਨਹੀਂ?
ਹਾਂਜੀ।
ਫਰੈਂਡਸ, ਆਪਾਂ ਲੈ ਕੇ ਆਏ ਆਂਗੇ, ਆਪ ਬ੍ਰੇਕਫਾਸਟ ਵਿੱਚ ਖਾਣ ਲਈ ਲੈ ਕੇ ਆਏ। ਇਹਦੇ ਵਿੱਚ ਸਾਰੇ ਡਰਾਈ ਫਰੂਟ ਨੇਗੇ, ਮਿਕਸ ਨੇਗੇ। ਦੇਖੋ ਜੀ, ਸਾਰਾ ਕੁਛ ਹੈਗਾ, ਜਿਹੜੇ ਫਲਾ ਹੁੰਦੇ ਨੇਗੇ, ਬੀਜ ਵਗੈਰਾ ਸਾਰੇ, ਕਿਸੇ ਬੀਜ ਵਗੈਰਾ ਵੀ ਨੇ, ਸਾਰਾ ਕੁਛ ਹੈਗਾ ਇਹਦੇ ਵਿੱਚ। ਤੇ ਆਪਾਂ ਲੈ ਕੇ ਆਏਗੇ ਤਿੰਨ ਪੈਕਟ ਖਜੂਰ। ਖਜੂਰ ਆਪਾਂ ਲੈ ਕੇ ਆਏ ਜਿਹਦੇ ਵਿੱਚ ਹਿੜਕ ਨਹੀਂ ਹੁੰਦੀਗੀ। ਤੇ ਆਪਾਂ ਵੇਰਕਾ ਦਾ ਦੇਸੀ ਘਿਓ ਲੈ ਕੇ ਆਏ ਹਾਂ। ਇੱਧਰ ਆਪਾਂ ਫੁੱਲ makhane ਲੈ ਕੇ ਆਏ ਹਾਂ, piste ਲੈ ਕੇ ਆਏ ਹਾਂ, ਬਦਾਮ ਲੈ ਕੇ ਆਏ ਹਾਂ, ਦੇਸੀ ਖੰਡ ਲੈ ਕੇ ਆਏ ਆਂਗੇ, kishmish, kaju, Akhrot, magaz, ਅੰਜੀਰ ਤੇ ਆਪਾਂ ਲੈ ਕੇ ਆਏ ਆਂਗੇ ਛੋਲਿਆਂ ਦੇ ਦਾਣੇ। ਤੇ ਆਹ ਛੋਲਿਆਂ ਦੇ ਦਾਣੇ ਖਾਣ ਵਾਸਤੇ। ਤੇ ਆਹ ਮੈਂ ਨਾਰੀਅਲ ਦਾ ਬਰਾਦਾ ਲੈ ਕੇ ਆਈ, ਇਹਦੇ ਮੈਂ ਨਾਰੀਅਲ ਦੇ ਲੱਡੂ ਬਣਾਉਂਗੀ। ਤੇ ਆਪਾਂ ਇੰਨੀ ਸ਼ਾਪਿੰਗ ਕਰਕੇ ਆਏ ਆਂ ਜੀ। ਦੇਖੋ ਕਿਵੇਂ ਲੱਗੀ ਤੁਹਾਨੂੰ ਸਾਰੀਆਂ ਚੀਜ਼ਾਂ। ਤੇ ਇਹਦੇ ਆਪਾਂ ਕੀ ਬਣਾਵਾਂਗੇ, ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਵਿੱਚ ਪਹਿਲਾਂ ਵੀ ਕਿ ਆਪਾਂ ਇਹਦਾ ਕੁਝ ਬਣਾਉਣਾ। ਤੇ ਆਪਾਂ ਇਹਨਾਂ ਦੇ ਨਾ ਲੱਡੂ ਬਣਾਉਣੇ ਹੈਗੇ, ਤਾਂ ਆਪਾਂ ਡਰਾਈ ਫਰੂਟ ਦੇ ਲੱਡੂ ਬਣਾਵਾਂਗੇ ਤੇ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਦਿਖਾਵਾਂਗੇ ਵੀ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ ਸਾਰੇ। ਤੇ ਆਪਾਂ ਆਹ ਇੰਨੀ ਸ਼ਾਪਿੰਗ ਕਰਕੇ ਆਏ ਅੱਜ ਮਾਰਕੀਟ 'ਚ। ਫਰੈਂਡਸ, ਆਪਾਂ ਲੈ ਲਏ kaju, piste, ਬਦਾਮ ਤੇ ਆਪਣੇ Akhrot ਤੇ magaz. ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕਰਨ ਲੱਗੇ ਆਂਗੇ ਫਰਾਈ। ਇਹਨਾਂ ਨੂੰ ਹੁਣ ਆਪਾਂ ਫਰਾਈ ਕਰ ਲਾਂਗੇ ਥੋੜੇ ਜਿਹੇ, ਫਿਰ ਆਪਾਂ ਇਹਨਾਂ ਨੂੰ ਥੋੜੇ ਜਿਹੇ ਰਗੜ ਲਵਾਂਗੇ। ਤੇ ਆਪਾਂ ਹੁਣ ਇਹਨਾਂ ਨੂੰ ਫਰਾਈ ਹੋਣ ਲਈ ਰੱਖ ਦਿੱਤਾ, ਦੇਖੋ। ਤੇ ਆਪਾਂ ਬਣਾਉਣ ਲੱਗੇ ਇਹਨਾਂ ਦੇ ਟੇਸਟੀ ਟੇਸਟੀ ਲੱਡੂ ਤੇ ਵੀਡੀਓ ਦੇ ਵਿੱਚ ਐਂਡ ਤੱਕ ਸਾਰੇ ਬਣੇ ਰਹੋ। ਬਸ ਇਹ ਹੁਣ ਫਰਾਈ ਹੋ ਰਹੇ ਨੇ। ਲੋ ਫਰੈਂਡਸ, ਇਹ ਆਪਣੇ ਫਰਾਈ ਕਰਕੇ ਕੱਢ ਲਏ ਨੇ ਤੇ ਇਹਨਾਂ ਦੇ ਵਿੱਚੋਂ ਜਿਵੇਂ ਜਮਾ ਪੰਜੀਰੀ ਦੇ ਵਿੱਚੋਂ ਸਮੈਲ ਆਉਂਦੀ ਹੁੰਦੀ ਨਾ, ਉਹੀ ਜਿਹੀ ਸਮੈਲ ਆ ਰਹੀ ਹੈ। ਬਹੁਤ ਜ਼ਿਆਦਾ ਘੈਂਟ ਖੁਸ਼ਬੂ ਆ ਰਹੀ ਹੈ, ਬਹੁਤ ਜ਼ਿਆਦਾ ਘੈਂਟ। ਤੇ ਇੱਧਰ ਹੁਣ ਆਪਾਂ ਆਪਣੇ ਫੁੱਲ makhane, ਜਿਨ੍ਹਾਂ ਨੂੰ ਚਿੱਟੇ makhane ਵੀ ਕਹਿੰਦੇ, ਉਹ ਵੀ ਥੋੜਾ ਜਿਹਾ ਦੇਸੀ ਘਿਓ ਪਾ ਕੇ ਰੱਖ ਲਏ ਨੇ ਫਰਾਈ ਹੋਣੇ, ਤਾਂ ਕਿ ਇਹ ਹੁਣ ਤੁਸੀਂ ਇਹ ਦੇਖੋ, ਇਹ ਟੁੱਟਦੇ ਨਹੀਂ ਹੈ ਨਾ, ਚੀੜੇ ਜਿਹੇ ਹੋ ਗਏ। ਪਰ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ, ਉਸ ਤੋਂ ਇਹ ਟੁੱਟਣਗੇ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਗੀ ਤੇ ਆਪਾਂ ਫਰਾਈ ਕਰ। ਫਰੈਂਡਸ, ਦੇਖੋ, ਆਪਣੇ ਫੁੱਲ makhane ਸੀ ਜੋ ਪੱਕ ਚੁੱਕੇ। ਦੇਖੋ, ਪਹਿਲਾਂ ਬਿਲਕੁਲ ਨਹੀਂ ਹੋ ਰਹੇ ਸੀ ਨਾ, ਹੁਣ ਬਿਲਕੁਲ ਹੀ ਕ੍ਰਿਸਪੀ ਕ੍ਰਿਸਪੀ ਹੋ ਚੁੱਕੇ ਆ। ਤਾਂ ਐਦਾਂ ਹੀ ਫੁੱਲ makhane ਨੂੰ ਹਮੇਸ਼ਾ ਥੋੜੇ ਜਿਹੇ ਗਰਮ ਆ ਨਾ, ਤੇ ਬਿਲਕੁਲ ਕ੍ਰਿਸਪੀ ਕ੍ਰਿਸਪੀ ਹੋ ਚੁੱਕਿਆ। ਦੇਖੋ ਤੁਸੀਂ, ਬਿਲਕੁਲ ਕ੍ਰਿਸਪੀ ਹੋ ਚੁੱਕੇ ਆਪਣੇ ਫੁੱਲ makhane.
ਤੇ ਹੁਣ ਆਪਾਂ ਨੇ ਇਹਨਾਂ ਨੂੰ ਗੈਸ ਨੂੰ ਕਰਤਾ ਬੰਦ ਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਲਾਂਗੇ। ਫਰੈਂਡਸ, ਜਿਹੜੇ ਆਪਾਂ ਨੇ ਉਹ ਕਰੇ ਸੀਗੇ kaju ਬਦਾਮ ਫਰਾਈ ਕੀਤੇ ਸੀ, ਉਹਨਾਂ ਨੂੰ ਆਪਾਂ ਗ੍ਰਾਈਂਡਰ ਜਾਂ ਮਿਕਸਰ 'ਚ ਕਿਸੇ ਚੀਜ਼ 'ਚ ਨਹੀਂ ਉਹ ਕਰਾਂਗੇ, ਆਪਾਂ ਘੋਟੇ ਕੁੰਡੇ ਦੇ ਨਾਲ ਕੁੱਟ ਕੇ ਥੋੜੀ ਜਿਹੀ ਬਰੀਕ ਕਰਾਂਗੇ ਉਹਨਾਂ ਨੂੰ। ਆਪਾਂ ਜ਼ਿਆਦਾ ਬਰੀਕ ਨਹੀਂ ਕਰਨੇ, ਪਾਊਡਰ ਨਹੀਂ ਬਣਾਉਣਾ, ਥੋੜੇ ਜਿਹੇ ਬਰੀਕ ਕਰਨੇ, ਅੱਧੇ ਪਾ ਲਓ। ਤੇ ਹੁਣ ਆਪਾਂ ਦੇਖੋ ਇੱਧਰ ਘੋਟੇ ਕੁੰਡੇ ਦਾ ਕੰਮ ਇੱਕ ਬੰਦੇ ਨੂੰ ਦੇ ਦਿੱਤਾ ਸੀ, ਉਹੀ ਕਰੂਗਾ ਕਿ ਲੱਡੂ ਖਾਣ ਵੇਲੇ ਤਾਂ ਉਹ ਐਂ ਪਤਾ ਸਾਰੀ ਖਾ ਜੇ, ਮੈਨੂੰ ਦਵੇ ਵੀ ਨਾ, ਤੇ ਹੁਣ ਕੰਮ ਵੀ ਫਿਰ ਉਸੇ ਤੋਂ ਕਰਾਉਣਾ ਬਣਦਾ ਨਾ। ਦੇਖੋ ਆਪਾਂ ਘੋਟੇ ਕੁੰਡੇ ਨਾਲ ਕਰ ਰਹੇ ਹਾਂ।
ਨਾ ਕਰਦੇ ਆ, ਕਰਦੇ ਆ, ਕਰਦੇ।
ਦੇਖੋ ਫਰੈਂਡਸ, ਆਪਣੇ ਆਹ ਸਾਰੇ ਐਵੇਂ ਕੀਤੇ, ਜ਼ਿਆਦਾ ਬਰੀਕ ਨਹੀਂ ਕੀਤੇ, ਵਧੀਆ। ਤੇ ਹੁਣ ਆਪਾਂ ਇੱਧਰ ਜਿਹੜੇ ਆਪਣੇ ਫੁੱਲ makhane ਸੀ ਉਹਨਾਂ ਨੂੰ ਵੀ ਕੁੱਟਣਾ ਸ਼ੁਰੂ ਕਰਤਾ ਤੇ ਆਪਾਂ ਘੋਟੇ ਕੁੰਡੇ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਨੂੰ ਕੁੱਟਿਆ, ਕਿਉਂਕਿ ਮਿਕਸਰ ਦੇ ਵਿੱਚ ਜਾਂ ਕਿਸੇ ਵੀ ਚੀਜ਼ 'ਚ ਆਪਾਂ ਉਹ ਕਰਦੇ ਆ ਨਾ ਤਾਂ ਉਹਦਾ ਟੇਸਟ ਇੰਨਾ ਵਧੀਆ ਨਹੀਂ ਆਉਂਦਾ, ਇਹਦਾ ਟੇਸਟ ਬਹੁਤ ਵਧੀਆ ਆਊਗਾ। ਆਹ ਲਓ ਫਰੈਂਡਸ, ਆਪਾਂ ਬਾਕੀ ਸਾਰਾ ਕੁਝ ਤਾਂ ਤਿਆਰ ਕਰ ਲਿਆ। ਹੁਣ ਆਪਾਂ ਇੱਧਰ ਖਜੂਰਾਂ ਨੂੰ ਥੋੜਾ ਜਿਹਾ ਹਲਕਾ ਜਿਹਾ ਗਰਮ ਕਰਕੇ ਮੈਲਟ ਕਰ ਰਹੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਕੁਝ ਨਹੀਂ ਪਾਉਂਦੇ, ਖੰਡ ਵਗੈਰਾ ਜਾਂ ਹੋਰ ਕੋਈ ਚੀਜ਼ ਨਹੀਂ ਪਾਉਂਦੇ ਹੈਗੇ ਕਿ ਆਪਾਂ ਸਿਰਫ ਖਜੂਰਾਂ ਹੀ ਪਾਵਾਂਗੇ। ਆਪਾਂ ਇਹਨਾਂ ਨੂੰ ਮੈਲਟ ਕਰ ਰਹੇ ਹਾਂ ਤੇ ਬਸ ਇਹ ਹਲਕੀਆਂ ਜਿਹੀ ਗਰਮ ਹੋ ਕੇ ਮੈਲਟ ਹੋ ਜਾਣਗੀਆਂ, ਪਹਿਲਾਂ ਨਾਲੋਂ ਤਾਂ ਕਾਫੀ ਸੌਫਟ ਹੋ ਗਈਆਂ ਨੇ। ਬਸ ਹੁਣ ਆਪਾਂ ਇਹਨਾਂ ਨੂੰ ਮੈਲਟ ਕਰ ਰਹੇ ਹਾਂ। ਫਰੈਂਡਸ, ਆਪਾਂ ਨੇ ਇਹਦੇ ਵਿੱਚ ਖਜੂਰਾਂ ਜਿਹੜੀਆਂ ਆਪਾਂ ਮੈਲਟ ਕੀਤੀਆਂ ਸੀ ਉਹ ਇਹਦੇ ਵਿੱਚ ਪਾ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਪਾਸੇ ਮਿਕਸ ਕਰਾਂਗੇ ਤੇ ਇਹਨਾਂ ਦੇ ਬਸ ਹਲਕੇ ਗਰਮ ਗਰਮ ਚ ਹੀ ਬਣਾਉਣੇ ਆ, ਥੋੜਾ ਜਿਹਾ ਗਰਮ ਹੈਗਾ, ਠੰਡਾ ਹੋਣ ਤੇ ਨਹੀਂ ਬਣਾਉਣੇ, ਹਲਕੇ ਗਰਮ ਗਰਮ ਨੂੰ ਹੀ ਆਪਾਂ ਮਿਕਸ ਕਰ ਲਵਾਂਗੇ। ਤੁਸੀਂ ਦੇਖੋ ਮਿਕਸ ਕਰ ਰਹੇ ਹਾਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ। ਥੋੜਾ ਜਿਹਾ ਗਰਮ ਹੈ, ਆਪਣਾ ਹੱਥ ਵੀ ਜਲ ਰਿਹਾ, ਪਰ ਕੋਈ ਗੱਲ ਨਹੀਂ,
ਗਰਮ ਕਰਕੇ ਨਹੀਂ ਬਣੇ।
ਗਰਮ ਬਿਨਾ ਮੈਲਟ ਨਹੀਂ ਹੋਗਾ, ਲੱਡੂ ਬਣੇਗਾ ਨਹੀਂ। ਹੁਣ ਆਪਾਂ ਇਹਦੇ ਛੋਟੇ ਛੋਟੇ ਗੋਲ ਗੋਲ ਲੱਡੂ ਬਣਾਵਾਂਗੇ, ਬਿਲਕੁਲ ਛੋਟੇ ਛੋਟੇ। ਆਪਾਂ ਇਹਦੇ ਵਿੱਚ ਚੀਨੀ ਵਗੈਰਾ ਕਿਸੇ ਚੀਜ਼ ਦੀ ਵਰਤੋਂ ਨਹੀਂ ਕੀਤੀ, ਆਪਣੇ ਖਜੂਰਾਂ ਦੀ ਵਰਤੋਂ ਕੀਤੀ ਹੈ, ਡਰਾਈ ਫਰੂਟ, ਤੇ ਬਹੁਤ ਹੀ ਜ਼ਿਆਦਾ healthy ਨੇਗੇ, ਬਹੁਤ ਜ਼ਿਆਦਾ healthy ਆ।
ਖਜੂਰਾਂ ਠੀਕ ਹੈ, ਚੀਨੀ ਦੀ ਲੋੜ ਨਹੀਂ ਪੈਂਦੀ ਹੈ ਨਾ।
ਤੇ ਤੁਸੀਂ ਇਹ ਲੱਡੂ ਬਣਾ ਕੇ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹੋ, ਆਪ ਵੀ ਖਾ ਸਕਦੇ ਹੋ। ਤੇ ਸਰਦੀ ਦੇ ਵਿੱਚ ਇਹ ਲੱਡੂ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰਦੇ ਨੇ। ਤੇ ਬਾਕੀ ਗੱਲ ਕੀ ਹੈ ਕਿ ਸਿਹਤ ਤੋਂ ਜ਼ਰੂਰੀ ਕੁਝ ਵੀ ਨਹੀਂ ਹੁੰਦਾ।
ਤਾਂ ਕਰਕੇ ਜ਼ਰੂਰੀ ਹੈ ਕਿ ਆਪਾਂ ਕੁਛ ਨਾ ਕੁਛ ਖਾਈਏ ਸਰਦੀ ਦੇ ਵਿੱਚ, ਤੇ ਆਪਾਂ ਨੂੰ ਇਹ ਸਰਦੀ ਤੋਂ ਵੀ ਬਚਾ ਕੇ ਰੱਖਦੇ ਆ, ਖੰਘ ਜ਼ੁਕਾਮ ਹਰ ਚੀਜ਼ ਤੋਂ ਬਚਾ ਕੇ ਰੱਖਣਗੇ। ਤਾਂ ਇੱਕ ਵਾਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਲੱਡੂ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ thank you. ਆਪਣੀ ਵੀਡੀਓ ਤੁਹਾਨੂੰ ਚੰਗੇ ਲੱਗਦਾ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਲੱਡੂ ਕਿਵੇਂ ਲੱਗੇ ਤੇ ਤੁਸੀਂ ਬਣਾਏ ਆ, ਟਰਾਈ ਕੀਤੇ ਤਾਂ ਉਹ ਵੀ ਦੱਸਿਓ। Thank you for watching, thank you ਜੀ ਸਾਰਿਆਂ ਦਾ। ਲੋ ਫਰੈਂਡਸ, ਆਪਣੇ ਲੱਡੂ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੇ ਆ ਤੇ ਦੇਖਣ ਨੂੰ ਕਿੰਨੇ ਘੈਂਟ ਲੱਗ ਰਹੇ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇਗੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਕਿਵੇਂ ਲੱਗੇ ਲੱਡੂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।